ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਅਸੀਂ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਡਾਕੂ ਵੀਰ ਜੀ ਜਲਦ ਵਿਆਹ ਕਰਵਾਉਣ ਜਾ ਰਹੇ ਨੇ, ਸੋ ਇੰਤਜ਼ਾਰ ਦੀਆਂ ਘੜੀਆਂ ਹੋਈਆਂ ਖਤਮ, ਜਲਦ ਹੀ ਉਹਨਾਂ ਦੇ ਘਰ ਗੂੰਜਣਗੀਆਂ ਸ਼ਹਿਨਾਈਆਂ। ਹਾਂਜੀ ਦੋਸਤੋ, ਲਗਾਤਾਰ ਡਾਕੂ ਵੀਰ ਜੀ ਸਾਡੇ ਨਾਲ ਵਿਆਹ ਦੀਆਂ ਤਿਆਰੀਆਂ ਦੀਆਂ ਜਾਣਕਾਰੀ ਸਾਂਝੀਆਂ ਕਰ ਰਿਹਾ ਹੈ। ਉਹ ਬਾਈ ਜੀ ਦੇ ਘਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੂੰ ਲਿਆਂਦਾ ਗਿਆ, ਸੋ ਉਹਨਾਂ ਦੇ ਘਰ ਪਾਠ ਰੱਖ ਦਿੱਤਾ ਗਿਆ ਹੈ ਖੁਸ਼ੀ ਦਾ, ਕਿਉਂਕਿ ਸੋਸ਼ਲ ਮੀਡੀਆ ਤੇ ਸਾਡੇ ਨਾਲ ਵੀਡੀਓ ਸਾਂਝੀ ਕਰਕੇ ਸਭ ਨੂੰ ਦੱਸ ਦਿੱਤਾ ਹੈ। ਸੋ ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਬਾਈ ਨੂੰ ਵਿਆਹ ਦੀਆਂ। ਦੋਸਤੋ, ਤੁਸੀਂ ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜੀ, ਤੁਸੀਂ ਕੋਈ ਵੀ ਅਪਡੇਟ ਵੀਡੀਓਜ਼ ਮਿਸ ਨਾ ਕਰ ਸਕੋ। ਅਤੇ ਨਾਲ ਹੀ ਕਮੈਂਟ ਬਾਕਸ ਦੇ ਵਿੱਚ ਬਾਈ ਡਾਕੂ ਵੀਰ ਜੀ ਨੂੰ ਉਹਨਾਂ ਦੇ ਵਿਆਹ ਦੀਆਂ ਮੁਬਾਰਕਾਂ ਦੇਣਾ ਨਾ ਭੁੱਲਣਾ। ਉੱਥੇ ਦੱਸ ਦਈਏ, daaku ਤਿੰਨ ਸੌ ਸੱਤ ਵੀਰ ਜੀ ਦਾ ਇੱਕ ਨਵਾਂ Song ਆਇਆ ਹੈ, ਟਾਈਟਲ ਦਾ ਨੇਮ ਬਾਪੂ ਰੱਖਿਆ ਗਿਆ ਹੈ, ਜੋ ਕਿ ਟ੍ਰੈਂਡਿੰਗ ਦੇ ਵਿੱਚ ਹੈ। ਬਹੁਤ ਹੀ ਜ਼ਿਆਦਾ ਪਿਆਰਾ ਗੀਤ ਹੈ। ਸਾਨੂੰ ਪਤਾ ਹੀ ਹੈ ਕਿ ਬਾਈ ਜੀ ਦੇ ਪਿਤਾ ਦੀ ਡੈਥ ਹੋ ਗਈ ਸੀ, ਸੋ ਬਾਈ ਬਹੁਤ ਹੀ ਜ਼ਿਆਦਾ ਪਿਆਰ ਕਰਦੇ ਨੇ ਬਾਪੂ ਨੂੰ, ਜਿਸ ਦੀ ਯਾਦ ਵਿੱਚ ਉਹਨਾਂ ਨੇ ਇੱਕ ਗੀਤ ਕੱਢਿਆ। ਸੋ ਵਾਹਿਗੁਰੂ ਜੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨ ਲੱਗੇ ਨੇ ਡਾਕੂ ਵੀਰ ਜੀ, ਪ੍ਰਮਾਤਮਾ ਉਹਨਾਂ ਦੇ ਘਰ ਵਿੱਚ ਰੰਗ ਭਾਗ ਲਾਵੇ ਅਤੇ ਇਹ ਫੈਮਿਲੀ ਹਮੇਸ਼ਾ ਹੀ ਹੱਸਦੀ ਵਸਦੀ ਰਹੇ।
ਮਾੜੇ ਸਮੇਂ 'ਚ ਜਿਹੜੇ ਕਿਸੇ ਦੇ ਤਾਨੇ ਮਿਹਣੇ ਸੁਣ ਕੇ ਉੱਠੇ ਹੁੰਦੇ ਆ ਨਾ, ਉਹ ਚੰਗੇ ਸਮੇਂ 'ਚ ਕਿਸੇ ਦੇ ਲੱਤਾਂ ਖਿੱਚਣ ਦੀ ਕੋਸ਼ਿਸ਼ ਨਹੀਂ ਕਰਦੇ।